ਉਹਨਾਂ ਤੇ ਗੱਲਬਾਤ ਕਰੀਏ।
ਧਾਲੀਵਾਲ ਦਾ ਸਰ ਕੀ ਆ, ਮੈਂ ਦੱਸਦਾ ਤੁਹਾਨੂੰ, ਮਾਫ ਕਰਨਾ। Hobby Dhaliwal ਬਾਰੇ ਅੱਗੇ ਆਪਾਂ ਗੱਲ ਕੀਤੀ ਸੀਗੀ ਕਿ Hobby Dhaliwal Umra Nangal ਦਾ ਬੇਲੀ ਆ।
ਜੀ।
ਇਸੇ ਕਰਕੇ Hobby Dhaliwal ਰਾਣੋ ਵਾਲੇ ਮਾਮਲੇ 'ਚ ਉਛਲਿਆ ਸੀਗਾ ਕਥਿਤ ਤੌਰ ਤੇ।
ਹੂੰ।
ਉਦੋਂ ਅਸੀਂ ਮੈਸੇਜ ਵੀ ਕੀਤੇ ਸੀ, ਇਹਨਾਂ ਸੀਨ ਵੀ ਕਰ ਲਏ ਸੀਗੇ, ਕੋਈ ਰਿਐਕਟ ਨਹੀਂ ਕੀਤਾ। ਅਸੀਂ ਇਹਨਾਂ ਨੂੰ ਕੁਝ ਸਵਾਲ ਕਰਨੇ ਚਾਹੁੰਦੇ ਸੀਗੇ। ਜਦੋਂ ਹਿੰਦੁਸਤਾਨ ਟਾਈਮਜ਼ 'ਚ ਇਹ ਸਾਰੀ ਇਨਵੈਸਟੀਗੇਸ਼ਨ ਜਿਹੜੀ ਸੀਗੀ ਉਹ ਛਪ ਗਈ, ਜਿਹਦੇ 'ਚ ਇਹ ਨਾਂ ਉਛਲੇ।
ਜੀ। ਹੂੰ।
ਠੀਕ ਹੈ ਜੀ।
ਜੀ ਜੀ।
ਗੁਰਦੀਪ ਸਿੰਘ ਰਾਣੋ ਬਾਰੇ ਮੈਂ ਤੁਹਾਨੂੰ ਇਹ ਡਿਟੇਲਡ ਦੱਸ ਚੁੱਕਾ ਇੱਕ ਇੱਕ ਗੱਲ। ਠੀਕ ਹੈ ਜੀ। ਉਮਰਾ ਨੰਗਲ 'ਚ ਹੁੰਦਾ ਇੱਕ ਮੇਲਾ, ਉਹ ਮੇਲਾ ਬਹੁਤ ਲੰਮੇ ਸਮੇਂ ਤੋਂ ਹੁੰਦਾ ਉੱਥੇ।
ਹੂੰ।
ਉਮਰਾ ਨੰਗਲ ਤਗੜਾ ਮੇਲਾ ਕਰਵਾਉਂਦੇ ਨੇ Hobby Dhaliwal ਉੱਥੇ ਮੌਜੂਦ ਸੀ।
ਜੀ।
ਉੱਥੇ ਇੱਕ ਕੁੜੀ ਸਟੇਜ ਤੇ ਆਉਂਦੀ, ਮੈਨੂੰ ਨਾਂ ਨਹੀਂ ਪਤਾ ਉਸ ਕੁੜੀ ਬਾਰੇ, ਮੈਂ ਨਹੀਂ ਜਾਣਦਾ ਉਹ ਗਾਇਕਾ ਹੈ, ਉਹ ਐਂਕਰ ਹੈ ਜਾਂ ਮਤਲਬ ਕਿ ਕੁਝ ਹੋਰ ਉੱਥੇ ਉਹਦੀ ਪੇਸ਼ਕਾਰੀ ਸੀਗੀ, ਮਾਫ ਕਰਨਾ।
ਹੂੰ। ਜੀ।
ਮੈਂ ਉਹ ਵੀਡੀਓ ਮੈਨੂੰ ਕਿਸੇ ਨੇ ਭੇਜੀ ਸੀਗੀ, ਸੱਜਣ ਨੇ, ਸੋਸ਼ਲ ਮੀਡੀਆ ਤੇ ਮੈਂ ਦੇਖੀ ਆ,
ਜੀ ਜੀ। ਹੂੰ। ਬਿਲਕੁਲ, ਉਹ ਸੋਸ਼ਲ ਮੀਡੀਆ ਹਿਸਾਬ ਨਾਲ ਐਂਕਰ ਦੱਸ ਰਹੇ ਸੀ, ਪਰ ਆਪਾਂ ਨੂੰ ਉਹਦੇ ਬਾਰੇ ਵੀ ਕਨਫਰਮ ਨਹੀਂ ਹੈ ਜੀ।
ਮੈਨੂੰ ਨਹੀਂ ਪਤਾ, ਚਲੋ ਕੁਝ ਵੀ ਹੋਵੇ, ਬੱਚੀ ਤੇ ਬੱਚੀ ਹੈ ਨਾ, ਧੀ ਤਾਂ ਧੀ ਹੈ ਕਿਸੇ ਦੀ, ਭੈਣ ਤੇ ਭੈਣ ਆ।
ਜੀ। ਹੂੰ। ਬਿਲਕੁਲ।
ਉਸਨੇ ਜਿਹੜੀ ਗੱਲ ਉਲਾਂਭੇ ਦੇ ਤੌਰ ਤੇ ਕਹੀ ਆ, ਬਲਜੀਤ ਕੌਰ ਔਲਖ ਨਾਮ ਵੀ ਕਿਸੇ ਨੇ ਦੱਸਿਆ, ਉਹਨੇ ਜੋ ਉੱਥੇ ਪ੍ਰਗਟਾਵਾ ਕੀਤਾ ਕਿ ਮੈਂ ਇਸ ਮੇਲੇ ਤੇ ਦੁਬਾਰਾ ਨਹੀਂ ਆਵਾਂਗੀ, ਇਹ ਆਖਰੀ ਮੇਰੀ ਪੇਸ਼ਕਾਰੀ ਆ, ਤੇ ਇੱਕੋ ਇੱਕ ਵਜ੍ਹਾ, ਕੋਈ ਉਮਰਾ ਨੰਗਲ ਨਾਲ ਜਾਂ ਹੋਰ ਆਯੋਜਕ ਨਾਲ ਮੇਰਾ ਕੋਈ ਨਹੀਂ ਹੈ, ਮੇਰਾ ਸ਼ਿਕਵਾ ਸਿਰਫ Hobby Dhaliwal ਨਾਲ ਆ।
ਜੀ। ਹਾਂਜੀ ਹਾਂਜੀ, ਬਿਲਕੁਲ। ਹੂੰ। ਜੀ।
ਤੇ ਫਿਰ ਜਿਹੜੀਆਂ ਅਗਲੀਆਂ ਗੱਲਾਂ ਉਹਨੇ ਕਹੀਆਂ ਕਿ ਧੀ ਭੈਣ ਦੀ ਇੱਜ਼ਤ ਕਰਨੀ ਤੇ ਸਿੱਖੋ, ਇਹ ਬਹੁਤ ਵੱਡੀ ਗੱਲ ਹੈ ਸਰ।
ਹੂੰ। ਬਿਲਕੁਲ।
ਐਕਚੁਅਲ 'ਚ ਕੀ ਹੋਇਆ ਉਸ ਬੀਬੀ ਨੂੰ ਖੁੱਲ੍ਹ ਕੇ ਦੱਸਣਾ ਚਾਹੀਦਾ, ਜਾਂ ਦੱਸਿਆ ਮੈਨੂੰ ਨਹੀਂ ਪਤਾ, ਮੈਂ ਉਹ ਸਿਰਫ ਕਲਿੱਪ ਦੇਖੀ ਆ, ਕੋਈ ਲਗਭਗ ਮਿੰਟ ਦੀ ਹੈ।
ਹੂੰ। ਜੀ। ਹੂੰ ਹੂੰ।
ਉਹਨਾਂ ਨੂੰ ਖੁੱਲ੍ਹ ਕੇ ਦੱਸਣਾ ਚਾਹੀਦਾ। Hobby ਧਾਲੀਵਾਲ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਨ ਵਾਲੇ ਇਨਸਾਨ ਆ।
ਵੀ ਇਹਦਾ ਕਾਰਨ ਕੀ ਹੈ, ਬਿਲਕੁਲ ਇਸ ਗੱਲ ਜੀ।
ਜਦੋਂ ਮਾਈਕ ਤੇ ਬਹਿੰਦੇ ਆ, ਕੈਮਰੇ ਤੇ ਬਹਿੰਦੇ ਆ, ਭਾਜਪਾ 'ਚ ਜਾ ਕੇ ਬਹਿੰਦੇ ਆ, ਤਾਂ ਕਿਸੇ ਨੂੰ ਬੋਲਣ ਨਹੀਂ ਦਿੰਦੇ, ਆਹ ਵੱਡੀਆਂ ਵੱਡੀਆਂ ਗੱਲਾਂ ਕਰਦੇ ਆ।
ਹੂੰ।
ਤਾਂ ਜੇ ਸਟੇਜ ਤੇ ਤੁਹਾਡੇ ਸਾਹਮਣੇ ਕੋਈ ਬੱਚੀ ਇਸ ਤਰ੍ਹਾਂ ਦੀ ਗੱਲ ਕਰ ਰਹੀ ਹੈ, ਤੁਸੀਂ ਵੈਲ ਨੋਨ ਹੋ ਇੰਡਸਟਰੀ 'ਚ ਵੀ, ਪੰਜਾਬੀ 'ਚ ਵੀ।
ਹੂੰ ਹੂੰ ਹੂੰ। ਜੀ।
ਇਹ ਸਿੰਗਰ ਹੁੰਦੇ ਸੀ Hobby Dhaliwal ਪਹਿਲਾਂ, ਤੁਹਾਨੂੰ ਸ਼ਾਇਦ ਨਹੀਂ ਪਤਾ ਹੋਏਗਾ।
ਨਹੀਂ, ਅਸੀਂ ਐਜ਼ ਐਕਟਰ ਹੀ ਜਾਣਦੇ ਹਾਂ।
ਇਹਨਾਂ ਦੀ ਕੈਸਟ ਆਈ ਸੀਗੀ 2002-03 'ਚ।
ਜੀ।
ਇਹ ਉਦੋਂ ਮਤਲਬ ਕਿ ਜਵਾਨੀ 'ਚ ਹੁੰਦੇ ਸੀ।
ਹੂੰ।
Hobby Dhaliwal ਇੱਕ ਫਲਾਪ ਸਿੰਗਰ ਸੀ ਪਹਿਲਾਂ।
ਉਹ ਸਾਨੂੰ ਇਹਦੇ ਬਾਰੇ ਨਹੀਂ ਪਤਾ, ਖਾਸ ਕਰ ਹੁਣ ਵਾਲੇ ਸਾਰੇ ਹੀ ਜਾਣਦੇ ਆ ਐਕਟਰ ਦੇ ਤੌਰ ਤੇ।
ਮੈਂ ਤੁਹਾਨੂੰ ਫਿਰ ਨਵੀਂ ਗੱਲ ਦੱਸ ਦਿੰਦਾ ਜੀ, ਫਲਾਪ ਸਿੰਗਰ ਸੀਗੇ, ਮਤਲਬ ਕਿ ਠੀਕ ਸੀ ਆਵਾਜ਼ ਵਗੈਰਾ, ਪਰ ਇੰਨਾ ਚੱਲੇ ਨਹੀਂ।
ਜੀ।
ਉਸ ਤੋਂ ਬਾਅਦ ਮਤਲਬ ਕਿ ਇਹ ਗੁੰਮਨਾਮ ਹੋ ਗਏ।
ਜੀ।
ਇਸ ਤੋਂ ਬਾਅਦ ਕਿਉਂਕਿ ਆਵਾਜ਼ ਦਮਦਾਰ ਹੈ, ਅੰਦਾਜ਼ ਦਮਦਾਰ ਹੈ, ਪੰਜਾਬੀ ਫਿਲਮਾਂ ਨੂੰ ਸੂਟ ਕਰਦੇ ਸੀ, ਦਿੱਖ ਵੀ ਸੀਗੀ, ਤਾਂ ਫਿਲਮਾਂ 'ਚ ਆਏ, ਫਿਲਮਾਂ 'ਚ ਚੱਲ ਗਏ, ਨੋ ਡਾਊਟ ਕਰੈਕਟਰ ਰੋਲ ਬਹੁਤ ਵਧੀਆ ਕਰਦੇ ਨੇ।
ਹੂੰ। ਦਿੱਖ ਵੀ ਉੱਦਾਂ ਦੀ। ਜੀ ਜੀ। ਹੂੰ। ਹੂੰ।
ਤਾਂ ਗੱਲ ਇਹ ਆ ਕਿ ਉੱਥੇ ਕੀ ਹੋਇਆ ਸਰ, ਇਹ ਜ਼ਰੂਰ ਤੁਹਾਨੂੰ ਦੱਸਣਾ ਚਾਹੀਦਾ ਕਿ ਬਈ ਇਹ ਜਿਹੜਾ ਉਹ ਉੱਥੇ ਜੋ ਵਾਪਰਿਆ ਉਹਦੀ ਵਜ੍ਹਾ ਕੀ ਰਹੀ ਆ।
ਜੀ ਜੀ ਜੀ। ਜੀ। ਹੂੰ ਹੂੰ ਗੁਰੀ ਜੀ, ਕੱਲ੍ਹ ਹੀ ਇਹ ਦੋਨੇ ਭਰਾਵਾਂ ਬਾਰੇ, ਗਿੱਪੀ ਗਰੇਵਾਲ ਤੇ ਸਿੱਪੀ ਗਰੇਵਾਲ ਬਾਰੇ ਆਪਾਂ ਗੱਲਬਾਤ ਕੀਤੀ ਹੈ ਜੀ।
ਹਾਂਜੀ, ਦੇਖੋ, ਇਹ ਗੱਲ ਤੇ ਅੱਧੀ ਸੁਣਦੇ ਆ, ਇਹ ਗੱਲ ਤੇ ਅੱਧੀ ਸੁਣਦੇ, ਕੀ ਕਰੀਏ ਕਿ ਤੁਸੀਂ ਸਿਫਤਾਂ ਕਰ ਰਹੇ ਸੀ। ਅਰੇ ਸਰ, ਅਸੀਂ ਸਿਫਤ ਕੀਤੀ ਆ ਉਹਦੇ ਸੰਘਰਸ਼ ਦੀ, ਉਹਦੇ ਭਰਾ ਨੇ ਜੋ ਉੱਥੇ ਆਸਟ੍ਰੇਲੀਆ 'ਚ ਕੀਤਾ।
ਹੂੰ। ਜੀ।
ਉਹ ਗੱਲ ਤੇ ਇਹ ਆ ਕਿ ਅੱਧੀ ਸੁਣਨੀ ਆ ਅਸੀਂ, ਅੱਧੀ ਸੁਣ ਕੇ ਤੇ ਨਾਲ ਅੱਧੀ ਆਪਦੀ ਜੋੜ ਕੇ ਤੇ ਦੱਸ ਦੇਣੀ ਆ।
ਬਿਲਕੁਲ ਜੀ, ਬਿਲਕੁਲ ਬਿਲਕੁਲ। ਹੂੰ ਹੂੰ।
ਇੱਥੇ ਆਪਣੇ ਪੰਜਾਬੀ ਮੀਡੀਆ 'ਚੋਂ ਮੈਨੂੰ ਲੱਗਦਾ ਕਿ ਕੱਲ੍ਹ ਆਪਾਂ ਸਭ ਤੋਂ ਪਹਿਲਾਂ ਖਬਰ ਕੀਤੀ ਸੀ ਗਿੱਪੀ ਦੇ ਭਰਾ ਸਿੱਪੀ ਵਾਲੀ, ਔਰ ਸਾਨੂੰ ਇੱਕ ਮੈਸੇਜ ਵੀ ਆਇਆ ਪਿਆ ਆਸਟ੍ਰੇਲੀਆ 'ਚੋਂ, E-Mail ਆਇਆ ਕਿ ਬਾਈ ਮੈਂ ਇੰਟਰਵਿਊ ਕਰਨਾ ਚਾਹੁੰਦਾ ਇਸ ਮਸਲੇ ਤੇ, ਕਿਉਂਕਿ ਮੈਂ ਵੀ ਵਿਕਟਮ ਹਾਂ।
ਇਸ ਗੱਲ ਨੂੰ ਅਸੀਂ ਕਾਹਲੇ ਬਹੁਤ ਹਾਂ। ਹੂੰ ਹੂੰ। ਜੀ। ਹੂੰ।
ਪਰ ਜਦੋਂ ਗੱਲ ਹੀ ਅਸੀਂ ਅੱਧੀ ਸੁਣਨੀ ਤੇ ਅੱਧਾ ਅਸੀਂ ਆਪਦੇ ਕੋਲੋਂ ਹੀ ਸੁੱਟ ਦੇਣਾ ਸਾਰਾ ਕੁਝ।
ਜੀ ਜੀ, ਬਿਲਕੁਲ ਬਿਲਕੁਲ।
ਸੋ ਜਿਹੜੀ ਬੰਬਾਰੀ ਕਰਦੇ ਹੋ ਨਾ ਸਰ ਤੁਸੀਂ, ਉਹ ਬੰਬਾਰੀ ਕਰਨ ਤੋਂ ਪਹਿਲਾਂ ਦੇਖ ਲਓ ਭਾਈ ਜਿਹੜਾ ਉਹ ਟਾਰਗੇਟ ਤੁਹਾਡਾ ਵਿਚਾਰਾ ਸਹੀ ਹੈ ਕਿ ਗਲਤ ਹੈ।
ਇਹ <laughs> ਹੂੰ ਹੂੰ। ਚਲੋ ਖੈਰ, ਨਾ ਬੁਲਾਉਣਾ ਸੀ ਭਾਈ ਨੇ, ਹੋ ਗਿਆ ਜੀ, ਟਾਰਗੇਟ ਪੂਰਾ ਹੋ ਗਿਆ।
ਸੋ ਬੰਬਿੰਗ ਬਾਅਦ ਚ ਕਰ ਲਿਆ ਕਰੋ। ਹਾਂਜੀ, ਅਸੀਂ ਉਹ ਗਿੱਪੀ ਕਿੱਥੋਂ ਗਿਆ ਉਹ ਦੱਸਿਆ ਸੀਗਾ, ਠੀਕ ਹੈ ਜੀ।
ਹੂੰ। ਜੀ ਜੀ ਜੀ।
ਇੱਕ ਵਾਰੀ ਇੱਕ ਹੋਰ ਸਿੰਗਰ ਦਾ ਘਰੇਲੂ ਝਗੜਾ ਸੀ ਤੇ ਉਹਦੇ ਭਰਾ ਨੇ ਆ ਕੇ ਮੇਰੇ ਨਾਲ ਸ਼ਿਕਵਾ ਕੀਤਾ ਸੀਗਾ ਕਿ ਸਾਡੇ ਝਗੜੇ 'ਚ ਬਈ ਤੁਸੀਂ ਉਹਦਾ ਬੈਕਗ੍ਰਾਉਂਡ ਕਿਉਂ ਮੇਰੇ ਭਰਾ ਦਾ ਦੱਸਿਆ?
ਹੂੰ।
ਤੇ ਮੈਂ ਕਿਹਾ ਜੀ ਮੈਂ ਤੁਹਾਡੀ ਵੀ ਦੱਸ ਦਿੰਦਾ, ਤੁਹਾਡਾ ਜੋ ਬੈਕਗ੍ਰਾਉਂਡ ਤੁਸੀਂ ਅਪਡੇਟ ਕਰਾਉਣਾ, ਪਰ ਕਿਸੇ ਵੀ ਬੰਦੇ ਦਾ ਜੇ ਮੁਕਾਮ ਹੈ ਨਾ, ਉਹਦੀ ਜਿਹੜੀ ਜਰਨੀ ਉਹ ਆਪਦੀ ਜਗ੍ਹਾ ਹੁੰਦੀ ਹੈ, ਜੋ ਕਰਨੀ ਹੈ ਉਹਦੀ ਆਪਦੀ ਜਗ੍ਹਾ, ਜਰਨੀ ਆਪਦੀ।
ਜੀ। ਹੂੰ ਹੂੰ। ਬਿਲਕੁਲ।
ਚੰਨੀ ਦੀ ਆਪਦੀ ਇੱਕ ਜਰਨੀ ਹੈ ਯਾਰ, ਮੈਂ ਕਾਇਲ ਹਾਂ ਉਹਦੀ ਜਰਨੀ ਦਾ, ਕਰਨੀ ਉਹਦੀ ਕੀ ਹੈ ਉਹਦਾ ਥੋੜੀ ਮੈਂ ਹਿੱਸੇਦਾਰ ਹਾਂ, ਮੈਂ ਥੋੜੀ ਜ਼ਿੰਮੇਦਾਰ ਹਾਂ।
ਹੂੰ। ਜੀ। ਬਿਲਕੁਲ। ਹੂੰ।
ਕਰਨੀ ਉਹਦੀ ਪੋਲਿਟਿਕਸ 'ਚ ਜੋ ਵੀ ਹੈ ਉਹਦੀ ਆਪਣੀ ਆ ਜਰਨੀ ਹੈ ਯਾਰ।
ਇੱਕ ਸਟੇਜ ਤੱਕ ਬੰਦਾ ਆਉਂਦਾ ਹੈ ਤੇ ਕਿਵੇਂ ਆਇਆ ਨਾ, ਹਰੇਕ ਚੀਜ਼ ਮੈਟਰ ਕਰਦੀ।
ਰਕਸ਼ਾ ਚਲਾਉਣ ਵਾਲਾ ਬੰਦਾ ਕਿੱਦਾਂ ਪੜ੍ਹਿਆ ਲਿਖਿਆ, ਕਿੱਦਾਂ ਇਸ ਪੋਲਿਟਿਕਸ 'ਚ ਜੱਟ ਡੋਮੀਨੈਂਸ ਜਿਹਦੀ ਹੈ ਪੋਲਿਟਿਕਸ, ਤਾਂ ਉਹਦੇ ਵਿੱਚ ਉਹ ਕਿਸ ਤਰ੍ਹਾਂ ਦਾ ਮੁਕਾਮ ਬਣਾ ਗਿਆ।
ਹੂੰ। ਜੀ ਜੀ, ਬਿਲਕੁਲ ਬਿਲਕੁਲ।
ਸੌਖੀਆਂ ਨਹੀਂ ਹੁੰਦੀਆਂ ਚੀਜ਼ਾਂ ਸਰ, ਤੋਂ ਗੱਲਾਂ ਨੂੰ ਥੋੜਾ ਦੇਖਿਆ ਕਰੋ ਯਾਰ।
ਬਿਲਕੁਲ ਜੀ, ਸੌਖੇ ਨਹੀਂ। ਹਾਂ। ਜੀ ਜੀ ਜੀ, ਬਿਲਕੁਲ ਬਿਲਕੁਲ। ਖੁਸ਼ ਢਿੱਲੋਂ ਜੀ, ਮਾੜਾ ਜਿਹਾ ਲਾਓ ਧੱਕਾ, ਦੋਸਤਾਂ ਮਿੱਤਰਾਂ ਨੂੰ ਕਹੋ, ਸਿਫਾਰਿਸ਼ ਕਰੋ ਥੋੜ੍ਹਾ ਜਿਹਾ, ਕਰ ਦੇਣ ਪ੍ਰੋਗਰਾਮ ਨੂੰ ਸ਼ੇਅਰ ਥੋੜ੍ਹਾ ਜਿਹਾ।